ਪੰਜਾਬ ਦੇ ਵਿੱਚ ਇਹ ਡੇਰੇ ਹਨ, ਜਿਨ੍ਹਾਂ ਡੇਰਿਆਂ ਦੇ ਉੱਤੇ ਅਸੀਂ ਜਾਂਦੇ ਹਾਂ ਤੇ ਜਾ ਕੇ ਜਿੱਥੇ ਸਾਡੀ ਪੱਤ ਲਹਿੰਦੀ ਹੈ। ਮੈਂ ਇਹ ਸਮਝਦਾ ਕਿ ਅੱਜ ਪੰਜਾਬ ਦੇ ਵਿੱਚੋਂ ਕਿਸੇ ਤਖਤਾਂ ਦੇ ਜਥੇਦਾਰ, ਕੋਈ ਡੇਰੇਦਾਰ, ਕੋਈ ਹੋਰ ਜਥੇਦਾਰ ਅਕਾਲੀ ਫੌਜਾਂ ਤੋਂ ਬਿਨਾਂ ਇਸ ਇਕੱਠ ਦੇ ਵਿੱਚ ਨਹੀਂ ਆ।
ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ। ਦੋਸਤੋ, ਜਿਵੇਂ ਆਪਾਂ ਜਾਣਦੇ ਹਾਂ ਕਿ ਭਾਈ ਅੰਮ੍ਰਿਤਪਾਲ ਸਿੰਘ ਦੇ ਹੱਕ ਦੇ ਵਿੱਚ ਮੋਗੇ ਦੀ ਧਰਤੀ ਤੇ ਪਿਛਲੇ ਦਿਨੀ ਵੱਡਾ ਇਕੱਠ ਰੱਖਿਆ ਗਿਆ ਸੀ। ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਦਾ ਜੋ baba baljinder singh ਦੇ ਨਾਲ ਵਿਵਾਦ ਹੋਇਆ ਸੀ, ਜੋ ਸਾਧ ਬਲਾਤਕਾਰੀ ਸਾਧ ਜੋ ਕਿ ਔਰਤਾਂ ਦੇ ਨਾਲ ਗੁਰੂ ਘਰ ਚਰਨ ਘਾਟ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਦੇ ਵਿੱਚ ਨਜਾਇਜ਼ ਸੰਬੰਧ ਬਣਾਉਂਦਾ ਸੀ, ਇਸ ਮਾਮਲੇ ਨੂੰ ਲੈ ਕੇ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਵੱਲੋਂ ਉਸ ਉੱਪਰ ਕਾਰਵਾਈ ਕੀਤੀ ਗਈ ਸੀ। ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਵੱਲੋਂ ਦੋਸਤੋ ਮੋਗੇ ਦੀ ਧਰਤੀ ਤੇ ਵੱਡਾ ਇਕੱਠ ਰੱਖਿਆ ਗਿਆ ਸੀ ਸਿੱਖ ਕੌਮ ਦੇ ਮੁੱਦਿਆਂ ਨੂੰ ਲੈ ਕੇ ਅਤੇ ਪੰਜਾਬ ਦੇ ਮੁੱਦਿਆਂ ਨੂੰ ਲੈ ਕੇ, ਅਤੇ ਜੋ ਅਜਿਹੇ ਸਾਧ ਦੋਸਤੋ ਡੇਰਿਆਂ ਬਣਾ ਕੇ ਡੇਰਿਆਂ ਦੇ ਵਿੱਚ ਗਲਤ ਕੰਮ ਕਰਦੇ ਨੇ, ਇਸ ਮਾਮਲੇ ਨੂੰ ਲੈ ਕੇ ਦੋਸਤੋ ਬਾਬਾ ਬਖਸ਼ੀਸ਼ ਸਿੰਘ ਵੀ ਉੱਥੇ ਪਹੁੰਚੇ। ਬਾਬਾ ਬਖਸ਼ੀਸ਼ ਸਿੰਘ ਨੇ ਦੋਸਤੋ ਆਪਣੇ ਕੀ ਵਿਚਾਰ ਰੱਖੇ, ਆਓ ਦੋਸਤੋ ਪਹਿਲਾਂ ਤੁਸੀਂ ਵੀ ਦੇਖੋ ਪੂਰੀ ਵੀਡੀਓ।
ਕਲਗੀਧਰ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਤੇ ਧੰਨ ਗੁਰੂ ਗ੍ਰੰਥ ਸਾਹਿਬ ਜੀ ਨੂੰ ਆਪਾਂ ਗੁਰੂ ਮੰਨਦੇ ਹਾਂ। ਸ਼ਬਦ ਗੁਰੂ ਗੁਰੂ ਗ੍ਰੰਥ ਸਾਹਿਬ ਸਾਡੇ ਗੁਰੂ ਹਨ। ਇਹ ਡੇਰਿਆਂ ਵਾਲੇ ਜਿੰਨਾ ਚਿਰ ਪੰਜਾਬ ਦੇ ਵਿੱਚ ਇਹ ਡੇਰੇ ਹਨ, ਜਿਨ੍ਹਾਂ ਡੇਰਿਆਂ ਦੇ ਉੱਤੇ ਅਸੀਂ ਜਾਂਦੇ ਹਾਂ ਤੇ ਜਾ ਕੇ ਜਿੱਥੇ ਸਾਡੀ ਪੱਤ ਲਹਿੰਦੀ ਹੈ, ਮੈਂ ਇਹ ਸਮਝਦਾ ਕਿ ਅੱਜ ਪੰਜਾਬ ਦੇ ਵਿੱਚੋਂ ਕਿਸੇ ਤਖਤਾਂ ਦੇ ਜਥੇਦਾਰ, ਕੋਈ ਡੇਰੇਦਾਰ, ਕੋਈ ਹੋਰ ਜਥੇਦਾਰ ਅਕਾਲੀ ਫੌਜਾਂ ਤੋਂ ਬਿਨਾਂ ਇਸ ਇਕੱਠ ਦੇ ਵਿੱਚ ਨਹੀਂ ਆਇਆ। ਇਹਦਾ ਮਤਲਬ ਇਹ ਆ ਕਿ ਉਹ ਸਪੋਰਟ ਕਰਦੇ ਨੇ ਬਲਾਤਕਾਰੀ ਸਾਧਾਂ ਨੂੰ, ਉਹ ਸਪੋਰਟ ਕਰਦੇ ਨੇ ਇਹਨਾਂ ਦੱਲਿਆਂ ਨੂੰ, ਉਹ ਸਪੋਰਟ ਕਰਦੇ ਨੇ ਸਰਕਾਰ ਨੂੰ, ਉਹ ਡਰਦੇ ਨੇ ਸਰਕਾਰ ਤੋਂ, ਆਪਣੀ ਚਮੜੀ ਜਿਹੜੀ ਆ ਉਹ ਬਚਾ ਕੇ ਰੱਖਣਾ ਚਾਹੁੰਦੇ ਨੇ। ਇਹ ਲੋਕ ਜਦੋਂ ਵੀ ਕੋਈ ਬੰਦਾ, ਮੈਂ ਬੀਬੀਆਂ ਨੂੰ ਸਿੱਧਾ ਸੰਬੋਧਨ ਹੋ ਕੇ ਕਹਿਣਾ ਕਿ ਮੇਰੀਓ ਭੈਣੋ, ਜੇ ਤੁਸੀਂ ਸਾਨੂੰ ਆਵਾਜ਼ ਮਾਰਦੀਆਂ ਹੋ, ਅਸੀਂ ਰਾਤ ਨੂੰ 12 ਵਜੇ ਵੀ ਘਰੋਂ ਛੱਡ ਕੇ ਆਉਂਦੇ ਹਾਂ ਤੇ ਉਸ ਤੋਂ ਬਾਅਦ ਜੋ ਸਾਡਾ ਹਸ਼ਰ ਹੁੰਦਾ ਹੈ ਉਹ ਤੁਹਾਡੇ ਸਾਹਮਣੇ ਹੈ ਕਿ ਲੋਕ ਥੂ ਥੂ ਕਰਦੇ ਹਨ, ਕੋਈ ਸਾਡੇ ਤੇ ਚਿੱਕੜ ਸੁੱਟਦਾ ਹੈ, ਕੋਈ ਕਹਿੰਦਾ ਪੈਸੇ ਲੈਣ ਦੇ ਮਾਰੇ, ਕੋਈ ਕਹਿੰਦਾ ਡੇਰਿਆਂ ਦੇ ਮਾਲਕ ਬਣਨ ਲਈ, ਕੋਈ ਕਹਿੰਦਾ ਇਹ ਠੱਗ ਨੇ, ਕੋਈ ਕਹਿੰਦਾ ਇਹ ਚੋਰ ਨੇ। ਪਰ ਆਪਾਂ ਕਹਿੰਦੇ ਆ ਕਿ ਜਦੋਂ ਰਾਤ ਨੂੰ ਵੀ ਫੋਨ ਜਾਂਦਾ ਕਿਸੇ ਦਾ, ਕਿਸੇ ਨੂੰ ਤਕਲੀਫ ਹੁੰਦੀ ਆ, ਤੇ ਅਸੀਂ ਕਦੀ ਇਹ ਨਹੀਂ ਕਿਹਾ ਕਿ ਇਸ਼ਨਾਨ ਕਰਾਂਗੇ, ਫਿਰ ਪ੍ਰਸ਼ਾਦਾ ਛਕਾਂਗੇ, ਫਿਰ ਚਾਹ ਪਾਣੀ ਛਕਾਂਗੇ, ਫਿਰ ਜਾਵਾਂਗੇ। ਨਹੀਂ, ਜਿਹੜੇ ਵੀ ਹਾਲਾਤਾਂ 'ਚ ਹੁੰਦੇ ਹਾਂ ਅਸੀਂ ਉਸੇ ਟਾਈਮ ਭੱਜ ਕੇ ਤੁਹਾਡੇ ਤੱਕ ਪਹੁੰਚ ਕਰਦੇ ਹਾਂ। ਫਿਰ ਇਹ ਤੁਹਾਡਾ ਫਰਜ਼ ਬਣਦਾ ਹੈ ਕਿ ਤੁਸੀਂ ਸਾਡੇ ਨਾਲ ਸਾਡੀਆਂ ਧੀਆਂ ਵਾਂਗੂ, ਸਾਡੀਆਂ ਭੈਣਾਂ ਵਾਂਗੂ ਡਟ ਕੇ ਖੜੋ, ਐਂਡ ਤੱਕ ਖੜੋ। ਮਾਇਆ ਨੂੰ ਮਹਾਰਾਜ ਸੱਚੇ ਪਾਤਸ਼ਾਹ ਨੇ ਨਾਗਣੀ ਕਿਹਾ ਤੇ ਤੁਹਾਡੇ ਲਈ ਮਹਾਰਾਜ ਨੇ ਗੁਰਬਾਣੀ ਦੇ ਵਿੱਚ ਫਰਮਾਨ ਕੀਤਾ ਹੈ, ਕਾਰਜ 3.5 ਹੱਥ। ਕਾਰਜ ਕਿਹਨੂੰ ਕਹਿੰਦੇ ਆ? ਜਿਹੜੀ ਜਗ੍ਹਾ ਦੇ ਉੱਤੇ ਅਸੀਂ ਸੌਣਾ ਹੈ ਐਂਡ 'ਚ, ਅੰਤ ਵੇਲੇ। ਕਾਰਜ 3.5 ਹੱਥ, ਕਹਿੰਦਾ ਜ਼ੋਰ ਲਾ ਲਾ ਬਹੁਤ ਜ਼ਿਆਦਾ, ਘਣੀ ਤਾਂ 3.75। ਕਹਿੰਦਾ ਬਹੁਤਾ ਜ਼ੋਰ ਲਾਏਗਾ ਤੇ 3.75 ਗਜ ਹੋ ਜੂ, ਇਦੋਂ ਵੱਧ ਤੇਰੀ ਜਗ੍ਹਾ ਨਹੀਂ ਹੈਗੀ, ਖਾਲੀ ਹੱਥ ਜਾਣਾ। ਮੈਂ ਤੁਹਾਨੂੰ ਇਹ ਗੱਲ ਕਹਿਣੀ ਚਾਹੁੰਦਾ ਕਿ ਤੁਹਾਡਾ ਇੰਨਾ ਵੱਡਾ ਧੰਨਵਾਦ ਆ ਕਿ ਤੁਸੀਂ ਸਵੇਰੇ 10 ਵਜੇ ਤੋਂ ਲੈ ਕੇ ਇਸ ਸਮੇਂ ਤੱਕ ਬਹਿ ਕੇ ਬੁਲਾਰਿਆਂ ਨੂੰ ਸੁਣ ਰਹੇ ਹੋ। ਆਪਾਂ ਅੰਤ ਵਾਲੀ ਜਿਹੜੀ ਗੱਲ ਹੈ, ਅੰਤ ਵਾਲੀ ਗੱਲ ਇਹ ਹੈ, ਜਿਹੜਾ ਇੱਥੋਂ ਮੈਸੇਜ ਹੈ, ਜਿਹੜਾ ਸੁਨੇਹਾ ਹੈ, ਉਹ ਇਹ ਹੈ ਕਿ ਅਸੀਂ ਇਕੱਲੇ ਬਹਾਦਰ ਨਹੀਂ ਆ। ਤੁਸੀਂ ਵੀ ਕਲਗੀਧਰ ਪਾਤਸ਼ਾਹ ਦੇ ਪੁੱਤਰ ਹੋ, ਤੁਸੀਂ ਵੀ ਕਲਗੀਧਰ ਪਾਤਸ਼ਾਹ ਦੀਆਂ ਧੀਆਂ ਹੋ। ਤੁਹਾਡੇ ਕੋਲ ਸਭ ਕੁਝ ਸਾਡੇ ਵਾਂਗ ਹੈ। ਇਰਾਦੇ ਪੱਕੇ ਕਰੋ। ਅਸੀਂ ਇੱਕ ਦਿਨ ਇਸ ਧਰਤੀ ਦੇ ਉੱਤੇ ਖਾਲਸਾ ਰਾਜ ਬਣਾਉਣਾ ਆ। ਅਸੀਂ ਇਸ ਧਰਤੀ ਦੇ ਉੱਤੇ ਡੁੱਲਿਆ ਹੋਇਆ ਖੂਨ ਅਜਾਈਂ ਨਹੀਂ ਜਾਣ ਦੇਣਾ। ਅਸੀਂ ਇਸ ਧਰਤੀ ਦੇ ਉੱਤੇ ਸਾਡੀਆਂ ਭੈਣਾਂ ਦੀ ਲੁੱਟੀ ਹੋਈ ਪੱਤ ਜਿਹੜੀ ਆ ਉਹ ਅਜਾਈਂ ਨਹੀਂ ਜਾਣ ਦੇਣੀ। ਅਸੀਂ ਉਹਨਾਂ ਦੇ ਸਿਰ ਤੇ ਚੁੰਨੀ ਰੱਖਣ ਦੀ ਕੋਸ਼ਿਸ਼ ਕੀਤੀ ਆ। ਇਸ ਧਰਤੀ ਦੇ ਉੱਤੇ ਸਾਡੇ ਬਜ਼ੁਰਗਾਂ ਦਾ ਖੂਨ ਡੁੱਲਿਆ, ਸਾਡੀਆਂ ਭੈਣਾਂ ਮਾਤਾਵਾਂ CIA ਸਟਾਫਾਂ ਦੇ ਵਿੱਚ ਤਸੀਹੇ ਝੱਲੇ ਨੇ। ਮੈਂ ਇੱਕ ਛੋਟੀ ਜਿਹੀ ਤੁਹਾਨੂੰ ਗੱਲ ਸੁਣਾਵਾਂ। ਇੱਕ ਮੇਜਰ ਸਿੰਘ ਸ਼ੂਰੇ ਵਾਲਾ ਹੋਇਆ ਆ, ਬਜ਼ੁਰਗਾਂ ਨੇ ਸਾਰਿਆਂ ਨੇ ਉਹ ਸੁਣਿਆ ਹੋਊਗਾ, ਭੁੱਲ ਗਈ ਮੈਂ ਜੈਕਟ ਪਾਉਣੀ ਗੋਲੀ ਨਾ ਮਾਰਿਓ ਵੇ। ਇਹ ਕਵੀਸ਼ਰ ਸੀਗਾ ਭਾਈ ਮੇਜਰ ਸਿੰਘ ਸ਼ੂਰੇ ਵਾਲਾ, ਜਿਹਨੂੰ ਪੁਲਿਸ ਨੇ ਸ਼ਹੀਦ ਕਰ ਦਿੱਤਾ। ਉਹਨਾਂ ਦੇ ਪਰਿਵਾਰ ਦੇ ਵਿੱਚੋਂ ਇੱਕ ਬੀਬੀ CIA staff ਪਟਿਆਲੇ ਲਿਆਂਦੀ ਗਈ। ਸਾਨੂੰ ਉੱਥੇ ਇੰਟਰੋਗੇਟ ਕਰ ਰਹੇ ਸੀ, ਬਰਾਬਰ ਉਹਦੇ ਕੱਪੜੇ ਲਾਹ ਕੇ ਕੁੜੀ ਦੇ ਤੇ ਸਾਨੂੰ ਉੱਥੇ ਸਾਹਮਣੇ ਨੰਗਿਆਂ ਕਰਕੇ ਸਾਡੇ ਮੂੰਹ ਤੇ ਚਪੇੜਾਂ ਮਾਰਨਗੇ, ਅੱਖ ਪੁੱਟ ਕੇ ਉੱਧਰ ਵੇਖੋ। ਇਹ ਕੁਝ ਸਾਡੇ ਨਾਲ ਹੋਇਆ ਆ, ਅਸੀਂ ਭੁੱਲ ਨਹੀਂ ਸਕਦੇ। ਅਸੀਂ ਭੁੱਲ ਨਹੀਂ ਸਕਦੇ ਬੇਅੰਤੇ ਨੂੰ, ਅਸੀਂ ਭੁੱਲ ਨਹੀਂ ਸਕਦੇ ਇਜ਼ਹਾਰ ਆਲਮ ਨੂੰ, ਅਸੀਂ ਨਹੀਂ ਭੁੱਲ ਸਕਦੇ ਸੁਮੇਧ ਸੈਣੀ ਨੂੰ, ਅਸੀਂ ਨਹੀਂ ਭੁੱਲ ਸਕਦੇ ਜਿਹੜੇ ਬੁੱਚੜ ਉਹ ਸਮੇਂ ਦੇ ਕਾਤਲ ਜਿਨ੍ਹਾਂ ਨੇ ਸਾਡੇ ਤੇ ਤਸ਼ੱਦਦ ਕੀਤਾ। ਤੇ ਮੈਂ ਤੁਹਾਨੂੰ ਦੱਸਾਂ, ਇਹ ਜਿਹੜਾ ਬਾਬਾ ਆ, ਚੰਗੀ ਤਰ੍ਹਾਂ ਗੱਲ ਖੋਲ ਕੇ ਸੁਣ ਲਓ, ਮੈਂ ਆਖਰੀ ਗੱਲ ਕਰਨ ਲੱਗਾ। ਇਹ ਬਾਬਾ 2009 ਦੇ ਵਿੱਚ, 8 ਤੇ 9 ਦੇ ਵਿੱਚ ਇਹਨੇ ਸਾਡੇ ਯੋਧਿਆਂ ਦਾ ਬਰੂਦ ਫੜਾਇਆ, ਪੁਲਿਸ ਨੂੰ ਸੀਆਈਡੀ ਦਿੱਤੀ, ਸਾਡੇ ਬੰਦੇ ਥਾਣੇ ਚੁਕਵਾਏ। ਇਹ ਬਲਾਤਕਾਰੀ ਦੇ ਨਾਲ ਨਾਲ ਟੌਟ ਵੀ ਹੈ ਔਰ ਇਹ ਗੱਲ ਜਮਾਂ ਪੱਕੀ ਹੈ। ਸਾਡਾ ਸਿੰਘ ਜਰਮਨ ਤੋਂ ਆਇਆ, ਇੱਕ ਅਖਾੜੇ ਪਿੰਡ ਦਾ ਹੀ, ਕਮਾਲਪੁਰ ਪਿੰਡ ਦੇ ਸਿੰਘ ਸੀ ਦੋ, ਜਿਨ੍ਹਾਂ ਨੂੰ ਇਸ ਬਾਬੇ ਨੇ ਪੁਲਿਸ ਨੂੰ ਫੜਾਇਆ ਤੇ ਬਹੁਤ ਜ਼ਿਆਦਾ ਉਹਨਾਂ ਦੇ ਤਸ਼ੱਦਦ ਹੋਇਆ। ਸੋ ਇਹ ਜਿਹੜੇ ਲੋਕ ਨੇ, ਇਹ ਸੱਚੀ ਪੁਲਿਸ ਦੇ ਟੌਟ ਨੇ। ਕਦੀ ਤੁਸੀਂ ਇਹਨਾਂ ਦੇ ਡੇਰੇ ਤੁਰ ਜਾਓ। ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਅੱਜ ਪਨਿਹਾਰੇ ਵਾਲੇ ਦੇ ਉੱਤੇ ਹੋਇਆ ਅਟੈਕ, ਕੰਨ ਖੋਲ ਕੇ ਸੁਣਿਓ ਗੱਲ ਚੰਗੀ ਤਰ੍ਹਾਂ। ਪਨਿਹਾਰੇ ਵਾਲੇ ਸਾਧ ਦੇ ਉੱਤੇ ਹੁੰਦਾ ਹਮਲਾ, ਹਮਲਾ ਕਰਦਾ ਗੋਪਾਲ ਸਿੰਘ ਕਰਹਾਲੀ ਸਾਹਿਬ ਪਿੰਡ ਤੋਂ, ਜ਼ਿਲ੍ਹਾ ਪਟਿਆਲਾ ਤੋਂ। ਉਹ ਇਹ ਗੱਲ ਢੱਡਰੀਆਂ ਵਾਲੇ ਬਾਬੇ ਨਾਲ ਕਰਦਾ ਜਾ ਕੇ ਕਿ ਬਾਬਾ ਜੀ ਸਾਰਾ ਕੁਝ ਤਿਆਰ ਆ, ਅਸੀਂ ਪਨਿਹਾਰੇ ਵਾਲੇ ਦਾ ਸਿਰ ਲਾਹ ਦੇਣਾ ਆ। ਤੇ ਮਹਾਂਪੁਰਸ਼ਾਂ ਨੇ ਸੀਆਈਏ ਪਟਿਆਲੇ ਦੇ ਇੰਚਾਰਜ ਜੱਸਾ ਸਿੰਘ ਨੂੰ ਦੱਸ ਦਿੱਤਾ ਤੇ ਅਗਲੇ ਦਿਨ ਰੇਡ ਹੋ ਗਈ। ਤਾਂ ਕਾਹਲੀ ਦੇ ਵਿੱਚ ਉਹ ਕੰਮ ਕਰਨਾ ਪਿਆ ਤੇ ਉਹ ਸਿੰਘਾਂ ਹੱਥੋਂ ਬਚ ਗਿਆ ਤੇ ਆਪਣੀ ਮੌਤ ਮਰਿਆ। ਭਾਈ ਅੰਮ੍ਰਿਤਪਾਲ ਸਿੰਘ, ਭਾਈ ਅੰਮ੍ਰਿਤਪਾਲ ਸਿੰਘ ਜੱਲੂਖੇੜਾ ਜਿਹੜੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਹਨ, ਉਹਨਾਂ ਦੇ ਸਤਿਕਾਰਯੋਗ ਪਿਤਾ ਜੀ ਇਸ ਸਮਾਗਮ, ਇਸ ਸਾਡੇ ਨਿੱਕੇ ਜਿਹੇ ਸੱਦੇ ਦੇ ਉੱਤੇ ਉਹ ਇੱਥੇ ਪਹੁੰਚੇ ਨੇ। ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ। ਔਰ ਮੈਂ ਉਹਨਾਂ ਨੂੰ ਕਹਾਂਗਾ ਕਿ ਸਟੇਜ ਦੇ ਉੱਤੇ ਆ ਜਾਣ, ਸਟੇਜ ਤੇ ਆ ਕੇ 2 ਮਿੰਟ ਸੰਗਤਾਂ ਦੇ ਰੂਬਰੂ ਹੋਣ, ਦੱਸਣ ਕਿ ਭਾਈ ਅੰਮ੍ਰਿਤਪਾਲ ਸਿੰਘ ਦਾ ਕੀ ਸੁੱਖ ਸੁਨੇਹਾ ਹੈ, ਦੱਸਣ ਉਹਨਾਂ ਦੇ ਹਾਲ ਕੀ ਹਨ। ਸਟੇਜ ਦੇ ਉੱਤੇ ਆ ਕੇ ਇਹ ਵਿਚਾਰ ਸਾਂਝੇ ਜ਼ਰੂਰ ਕਰਨ ਸੰਗਤਾਂ ਦੇ ਨਾਲ ਕਿ ਅੱਜ ਭਾਈ ਅੰਮ੍ਰਿਤਪਾਲ ਸਿੰਘ ਦਾ ਕੀ ਹਾਲਾਤ ਨੇ, ਕੌਣ ਮੁਲਾਕਾਤ ਕਰਦਾ ਹੈ, ਸਿਹਤਾਂ ਉਹਨਾਂ ਦੀਆਂ ਕਿਵੇਂ ਹਨ, ਇਹਨਾਂ ਕੋਲ ਕੀ ਜਾਣਕਾਰੀ ਹੈ। ਸੋ ਇਹ ਪਰਿਵਾਰ ਹੈ, ਸਾਡੀ ਪਹੁੰਚ ਤੋਂ ਦੂਰ ਹੈ ਡਿਬਰੂਗੜ੍ਹ, ਇਹਨਾਂ ਕੋਲੇ ਸੁਨੇਹਾ ਹੁੰਦਾ ਹੈ। ਸੋ ਮੈਂ ਬੇਨਤੀ ਕਰਾਂਗਾ ਕਿ ਆਈ ਜਾਓ।
ਮੈਂ ਬੇਨਤੀ ਕਰਾਂਗਾ ਕਿ ਆਏ ਤਾਂ ਤੁਰ ਕੇ ਨੇ, ਪਰ ਸਮੇਂ ਦੇ ਹਾਲਾਤਾਂ ਨੂੰ ਮੁੱਖ ਰੱਖਦਿਆਂ ਹੋਇਆਂ ਮੈਂ ਉਹਨਾਂ ਨੂੰ ਬੇਨਤੀ ਕਰਾਂਗਾ, ਸਤਿਕਾਰਯੋਗ ਭਾਈ ਅੰਮ੍ਰਿਤਪਾਲ ਸਿੰਘ ਜੀ ਦੇ ਪਿਤਾ ਉਹ ਸਾਡੇ ਵਿੱਚ ਨੇ, ਸੰਗਤਾਂ ਦੇ ਰੂਬਰੂ ਹੋਣਗੇ।
ਹਾਂਜੀ ਦੋਸਤੋ, ਜਿਵੇਂ ਤੁਸੀਂ ਵੀਡੀਓ ਦੇਖੀ ਹੈ, ਬਾਬਾ ਬਖਸ਼ੀਸ਼ ਸਿੰਘ ਨੇ ਪੰਜਾਬ ਅਤੇ ਸਿੱਖ ਕੌਮ ਦੇ ਮੁੱਦਿਆਂ ਨੂੰ ਲੈ ਕੇ ਅਤੇ ਜੋ ਬਲਾਤਕਾਰੀ ਸਾਧ ਡੇਰੇ ਬਣਾ ਕੇ ਡੇਰਿਆਂ ਦੇ ਵਿੱਚ ਗਲਤ ਕੰਮ ਕਰਦੇ ਨੇ, ਅਜਿਹੇ ਸਾਰੇ ਮੁੱਦਿਆਂ ਨੂੰ ਲੈ ਕੇ ਜੋ ਵੀ ਉਹਨਾਂ ਨੇ ਆਪਣੇ ਵਿਚਾਰ ਰੱਖੇ ਨੇ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਦੇ ਹੱਕ ਦੇ ਵਿੱਚ। ਤੁਸੀਂ ਦੋਸਤੋ ਇਸ ਬਾਰੇ ਕੀ ਕਹਿਣਾ ਚਾਹੁੰਦੇ ਹੋ, ਹੇਠਾਂ ਕਮੈਂਟ ਕਰਕੇ ਆਪਣੇ ਵਿਚਾਰ ਜ਼ਰੂਰ ਦਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਨਾਲ ਹੀ ਦੋਸਤੋ ਸਾਡੇ YouTube channel MAXTV ਨੂੰ ਸਬਸਕ੍ਰਾਈਬ ਕਰ ਦਿਓ ਤੇ ਬੈਲ ਵਾਲੀ ਘੰਟੀ ਦੀ ਨੋਟੀਫਿਕੇਸ਼ਨ ਆਲ ਤੇ ਜ਼ਰੂਰ ਕਰ ਦਿਓ। ਤਾਂ ਜਲਦੀ ਮਿਲਾਂਗੇ ਦੋਸਤੋ ਨੈਕਸਟ ਅਪਡੇਟ ਵੀਡੀਓ 'ਚ। ਵੀਡੀਓ ਦੇਖਣ ਲਈ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ।